ਬੋਲੇ ਸੋ ਨਿਹਾਲ। ਹੋਣਾ ਹੈ ਜਿਹਨੇ ਮਿਹਨਤ ਕਰਨੀ ਹੈ। ਉਸ ਇਨਸਾਨ ਨੇ ਕਾਮਯਾਬ ਹੋਣਾ ਹੀ ਹੋਣਾ ਹੈ ਜਿਹਦੇ ਅੰਦਰ ਜਜ਼ਬਾ ਹੈ। ਤੇ ਅਸੀਂ ਸਾਰੀਆਂ ਹੀ ਜਿੰਨੇ ਵੀ ਸੱਜਣ ਆਏ ਇੱਥੇ ਇਕੱਠੇ ਹੋਏ, ਸੀਨੀਅਰ, ਜੂਨੀਅਰ, ਕਿਸੇ ਨਾ ਕਿਸੇ ਦਾ ਵਾਹ ਵਾਸਤਾ ਸਪੋਰਟਸ ਨਾਲ, ਸੰਘਰਸ਼ ਨਾਲ, ਲੜਨ ਨਾਲ ਜੁੜਿਆ ਹੋਇਆ ਹੈ। ਅਸੀਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਸੰਘਰਸ਼ ਕੀਤਾ ਹੈ ਤੇ ਸਪੋਰਟਸ ਇੱਕ ਇਦਾਂ ਦਾ ਫੀਲਡ ਹੈ ਜਿਹਦੇ ਵਿੱਚ ਸੰਘਰਸ਼ ਜਿਹੜਾ ਹੈ ਉਹ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਸੰਘਰਸ਼ ਹੀ ਸੰਘਰਸ਼ ਹੈ। ਹੁਣੇ ਹੀ ਵਿਰਲੀ ਸਾਹਿਬ ਇੱਕ ਗੱਲ ਕਰਦੇ ਸੀ ਕਿ ਜਿਹੜੀ ਖੁਦਕੁਸ਼ੀ ਹੈ ਨਾ, ਕਿਉਂਕਿ ਮੇਰੀ ਉਹ ਫੀਲਡ ਹੈ, ਜੋ ਕੁਝ ਵੀ ਮਿਲਿਆ ਉਸੇ ਵਿੱਚੋਂ ਮਿਲਿਆ, ਮੈਂ ਉਹਦੇ ਨਾਲ ਜੋੜ ਕੇ ਗੱਲ ਕਰਨੀ ਹੈ। ਖੇਤੀ ਜਿਹੜੀ ਹੈ, ਖੇਤ ਜਿਹੜੇ ਹੈ, ਜਿਹੜਾ ਕਿਸਾਨ ਹੈ ਅੱਜ ਭਾਵੇਂ ਉਸ ਰਸਤੇ ਵੱਲ ਤੁਰ ਪਿਆ ਹੈ, ਖੁਦਕੁਸ਼ੀਆਂ ਵਾਲੇ ਰਸਤੇ ਵੱਲ, ਉਹਦੇ ਪਿੱਛੇ ਕਾਰਨ ਜਦੋਂ ਅਸੀਂ ਇਸ ਸੰਸਾਰ ਦੇ ਵਿੱਚ ਸੰਸਾਰਕ ਦੌੜ ਜਿਹੜੀ ਹੈ ਦੁਨੀਆ ਦੇ ਵਿੱਚ ਲੱਗੀ ਹੋਈ ਵਸਤੂਆਂ ਦੀ, ਜਿਹੜੀਆਂ ਜ਼ਰੂਰਤਾਂ ਨੂੰ ਅਸੀਂ ਛੱਡ ਕੇ ਸੁਪਨਿਆਂ ਦੇ ਮਗਰ ਭੱਜ ਪਏ ਹਾਂ। ਅਸੀਂ ਇਹ ਸੋਚਿਆ ਕਿ ਗੁਆਂਢੀਆਂ ਕੋਲ ਕੀ ਹੈ, ਜੇ ਉਹਨੇ ਵੱਡੀ ਗੱਡੀ ਲਈ, ਵੱਡੀ ਕੋਠੀ ਪਾ ਲਈ, ਤੇ ਮੈਂ ਵੀ ਭਾਵੇਂ ਫਾਹਾ ਲੈ ਕੇ ਉੱਚੀਆਂ ਅੱਡੀਆਂ ਕਰਕੇ ਭਾਵੇਂ ਧੱਕੇ ਨਾਲ ਗਲ 'ਚ ਰੱਸਾ ਪਾਵਾਂ, ਮੈਂ ਪਾਉਣਾ। ਇਹ ਕਾਰਨ ਬਣਿਆ ਹੈ। ਨਹੀਂ ਤੇ ਖੇਤੀ ਵਰਗਾ ਕਿੱਤਾ ਜਿਹਦੇ ਵਿੱਚ ਸਿੱਧਾ ਸਿੱਧਾ ਉਸ ਅਕਾਲ ਪੁਰਖ ਨਾਲ, ਉਸ ਭਗਵਾਨ ਨਾਲ, ਉਸ ਰੱਬ ਨਾਲ ਗੱਲ ਜੁੜਦੀ ਸੀ। ਕੋਈ ਦੁਨੀਆ ਦਾ ਕਿੱਤਾ ਨਹੀਂ ਜਿਹਦੇ ਵਿੱਚ ਤੁਸੀਂ ਦਾਣਿਆਂ ਦੀ ਮੁੱਠ ਸਿੱਟ ਕੇ ਆਓ ਘਰੋਂ, ਆਪਣੇ ਘਰ ਚੋਂ। ਜਿਹੜੀਆਂ ਪਹਿਲਾਂ ਮੱਟੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ, ਆਮ ਲੋਕਾਂ ਦੇ ਘਰ ਛੋਟੇ ਛੋਟੇ ਕੱਚੀਆਂ ਕੋਠੀਆਂ, ਜਿਨ੍ਹਾਂ ਚੋਂ ਦਾਣੇ ਲੈ ਕੇ ਜਾਣੇ, ਆਪਣੇ ਖਾਣ ਲੋ ਖਾਣ ਜੋਗੇ ਰੱਖ ਕੇ ਬਾਕੀ ਖੇਤਾਂ ਦੇ ਵਿੱਚ ਬੀਜ ਕੇ ਆਉਣੇ ਤੇ ਅਰਦਾਸ ਕਰਨੀ ਵੀ ਮਾਲਕਾ ਇਹਨੂੰ ਫਲ ਲਾਈਂ।
ਤੇ ਫਲ ਉਹਦੇ ਹੱਥ ਸੀ। ਸਪੋਰਟਸਮੈਨ ਵੀ ਜਦੋਂ ਮਿਹਨਤ ਕਰਦਾ ਹੈ, ਉਹ ਉਸ ਅਕਾਲ ਪੁਰਖ ਦਾ ਭਾਣਾ ਮੰਨ ਕੇ ਉਹ ਇਹ ਸੋਚਦਾ ਹੈ ਕਿ ਮਾਲਕਾ, ਇੱਕ ਦਿਨ ਮੈਨੂੰ ਇਸ ਜਗ੍ਹਾ ਤੇ ਖੜਾ ਕਰੀਂ। ਹਾਰ ਹੁੰਦੀ ਹੈ, ਫਿਰ ਡਿੱਗਦਾ, ਫਿਰ ਉੱਠਦਾ ਹੈ। ਕਿਸਾਨ ਵੀ ਕੁਦਰਤ ਦੀ ਮਾਰ ਝੱਲਦਾ ਹੈ, ਫਿਰ ਉਹਦਾ ਭਾਣਾ ਮੰਨ ਕੇ ਫਿਰ ਅੱਗੇ ਤੁਰਦਾ ਹੈ ਤੇ ਇੱਕ ਦਿਨ ਉਹਨੂੰ ਕਾਮਯਾਬੀ ਮਿਲਦੀ ਹੈ। ਮੈਂ ਬਰਾਬਰ ਮੰਨਦਾ ਕਿ ਸਪੋਰਟਸਮੈਨ ਦੀ ਜਿੰਨੀ ਭਗਤੀ ਹੈ, ਉਸੇ ਤਰ੍ਹਾਂ ਕਿਸਾਨ ਦੀ ਭਗਤੀ ਹੈ। ਤੇ ਕਿਸਾਨ ਅੱਜ ਖੁਦਕੁਸ਼ੀਆਂ ਵੱਲ ਕਿਉਂ ਤੁਰਿਆ? ਕਿਉਂਕਿ ਅਸੀਂ ਅੱਜ ਦੇ ਆਧੁਨਿਕ ਯੁੱਗ ਦੀ ਦੌੜ 'ਚ ਸ਼ਾਮਲ ਹੋ ਗਏ। ਅੱਜ ਅਸੀਂ ਪਾਣੀ ਪਤਿਤ ਕਰ ਲਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਸਾਰੀਆਂ ਚੀਜ਼ਾਂ ਸਾਂਭੀਆਂ ਨਹੀਂ, ਤੇ ਜਦੋਂ ਪਤਿਤ ਹੋ ਗਈਆਂ, ਸਾਡੇ ਘਰ ਬਿਮਾਰੀਆਂ ਨੇ ਡੇਰਾ ਲਾਇਆ। ਜਦੋਂ ਹਉਮੈ ਹੰਕਾਰ 'ਚ ਫਸ ਗਏ, ਅਸੀਂ ਧੱਕੇ ਨਾਲ ਕਰਜ਼ਾ ਸਿਰ ਚਾੜ੍ਹ ਲਿਆ, ਫਿਰ ਕਲਾ ਕਲੇਸ਼ ਜਿਹੜਾ ਘਰਾਂ 'ਚ ਵਸਿਆ, ਕਿਉਂਕਿ ਜਦੋਂ ਅਸੀਂ ਆਪਸੀ ਲੜਾਈਆਂ ਹੋਈਆਂ, ਫਿਰ ਅਸੀਂ ਕਲ੍ਹਾ 'ਚ ਫਸ ਗਏ, ਔਰ ਕਲ੍ਹਾ 'ਚ ਫਸ ਗਏ ਜਿਸ ਦਿਨ, ਫਿਰ ਅਸੀਂ ਹੋਰ ਡਿਪਰੈਸ਼ਨ 'ਚ ਚਲੇ ਗਏ। ਉੱਥੋਂ ਕੱਢਣਾ ਸੀ ਜਾਂ ਤਾਂ ਸ਼ਬਦ ਨੇ, ਜਾਂ ਤੁਹਾਡੇ ਅੰਦਰ ਦੀ ਜਿਹੜੀ ਤੁਸੀਂ ਦ੍ਰਿੜਤਾ ਨੇ, ਜਿਵੇਂ ਸਪੋਰਟਸਮੈਨ ਵਿੱਚ ਹੁੰਦੀ ਹੈ, ਹਾਰ ਮੰਨਦਾ ਹੈ, ਫਿਰ ਖੜਾ ਹੁੰਦਾ ਹੈ ਤੇ ਫਿਰ ਮਿਹਨਤ ਕਰਦਾ ਹੈ। ਮਿਹਨਤ ਦੇ ਵਿੱਚੋਂ ਫਿਰ ਇਸ ਤਰ੍ਹਾਂ ਦੀਆਂ ਜੱਸੀ ਵਰਗੀਆਂ, ਸਾਡੇ ਬਨੀ ਵਰਗੀਆਂ ਉਹ ਪ੍ਰਾਪਤੀਆਂ ਹੁੰਦੀਆਂ। ਤੇ ਜਿਸ ਦਿਨ ਪ੍ਰਾਪਤੀਆਂ ਹੁੰਦੀਆਂ, ਫਿਰ ਮਾਣਮੱਤੀਆਂ ਸ਼ਖਸੀਅਤਾਂ ਤੁਹਾਡੇ ਵਰਗੀਆਂ, ਜਿਨ੍ਹਾਂ ਨੂੰ ਕਦਰ ਹੁੰਦੀ ਹੈ, ਜਿਨ੍ਹਾਂ ਨੂੰ ਸਮਝ ਹੁੰਦੀ ਹੈ ਕਿ ਇਹ ਕਿਤੇ ਐਵੇਂ ਨਹੀਂ ਮਿਲ ਗਿਆ ਮੈਡਲ, ਕਿਤੇ ਉਹ ਜਿਹੜਾ ਪਹਿਲੇ ਨੰਬਰ ਵਾਲਾ ਸਟੈਂਡ ਸੀ ਉਹਦੇ ਉੱਤੇ ਖੜਾ ਹੋਣਾ ਕਿਤੇ ਸੌਖਾ ਨਹੀਂ। ਬੜੇ ਬੜੇ ਮਾਵਾਂ ਦੇ ਪੁੱਤ ਆਏ ਹੁੰਦੇ ਆ ਉੱਥੇ, ਬੜਿਆਂ ਨੇ ਮਿਹਨਤਾਂ ਕੀਤੀਆਂ ਹੁੰਦੀਆਂ, ਬੜਿਆਂ ਨੇ ਇਹ ਸੋਚਿਆ ਹੁੰਦਾ ਜਿੱਤਣ ਨੂੰ, ਹਰ ਕੋਈ ਜਿੱਤਣ ਨੂੰ ਜਾਂਦਾ ਹੈ। ਤੇ ਸਾਨੂੰ ਮਾਣ ਹੈ ਆਪਣੇ ਵੀਰ ਤੇ, ਕਿਉਂਕਿ ਸਾਡਾ ਜਿਵੇਂ ਆਪਣਾ ਤਾਂ ਫਿਰ ਰੁਲਦਾ ਰੁਲਦੂ ਹੀ ਹੈ ਇਹ, ਕਿਉਂਕਿ ਸਾਡੇ ਨਗਰ ਦਾ ਸਾਡਾ ਛੋਟਾ ਭਰਾ ਆ। ਅਸੀਂ ਤਾਂ ਜੰਮਦਿਆਂ, ਪਲਦਿਆਂ, ਖੇਡਦਿਆਂ, ਵੱਡਾ ਹੁੰਦਾ ਇਹਨੂੰ ਦੇਖਿਆ। ਮੈਨੂੰ ਯਾਦ ਹੈ, ਮੇਰੇ ਖਿਆਲ ਕੋਈ ਚੇਨਈ ਵਾਲੀ ਸਾਈਡ ਦੇ ਉੱਤੇ, ਮਾਫ ਕਰਿਓ ਮੈਂ ਇਹ ਗੱਲ ਕਰਨੀ ਤੇ ਨਹੀਂ ਸੀ ਚਾਹੁੰਦਾ, ਇਹ ਅੰਮ੍ਰਿਤਧਾਰੀ ਹੋਣ ਕਰਕੇ ਇਸ ਬੰਦੇ ਦੇ ਨਾਲ, ਇਸ ਵੀਰ ਦੇ ਨਾਲ ਮੈਨੂੰ ਇੱਕ ਵਾਰ ਇਹਨੇ ਜਦੋਂ ਗੱਲ ਦੱਸੀ ਕਿ ਮੈਨੂੰ ਜਾਣ ਬੁੱਝ ਕੇ ਮੈਨੂੰ ਪਿੱਛੇ ਖੜਾ ਕਰ ਦਿੱਤਾ ਗਿਆ, ਕਿਉਂਕਿ ਮੇਰਾ ਮੇਰਾ ਬਣਦਾ ਸੀ ਉੱਤੇ ਹੱਕ ਕਿ ਮੈਂ ਪਹਿਲੇ ਨੰਬਰ ਤੇ ਆਵਾਂ। ਉਹ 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 ਹੱਕ ਇਹਨੂੰ ਉਸ ਵੇਲੇ ਨਹੀਂ ਮਿਲਿਆ। ਬੜਾ ਅਫਸੋਸ ਸੀ ਇਹ। ਪਰ ਇਹ ਇਹ ਸਪੋਰਟਸਮੈਨ ਦੇ ਨਾਲ ਇਹ ਧੱਕੇ ਨਹੀਂ ਹੋਣੇ ਚਾਹੀਦੇ, ਕਿਉਂਕਿ ਸਪੋਰਟਸਮੈਨ ਤਾਂ ਹਰ ਹਰ ਚੀਜ਼ ਨੂੰ, ਹਰ ਹਰ ਖਿੱਤੇ ਨੂੰ, ਹਰ ਚੀਜ਼ ਨੂੰ ਮੰਨਦਾ ਹੈ, ਪਰ ਇਹ ਹੋ ਜਾਂਦੇ ਆ ਕਈ ਵਾਰ। ਅਸੀਂ ਪਹਿਲਵਾਨਾਂ ਦੇ ਨਾਲ ਹੁੰਦੇ ਧੱਕਿਆਂ ਨੂੰ ਦੇਖਿਆ, ਅਸੀਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਪੋਰਟਸਮੈਨਾਂ ਨੂੰ ਜਿਹੜੇ ਇੱਕ ਖਾਸ ਹਿੱਸੇ ਚੋਂ, ਖਿੱਤੇ ਚੋਂ ਆਉਂਦੇ, ਉਹਨਾਂ ਦੇ ਨਾਲ ਇੱਕ ਧੱਕੇਸ਼ਾਹੀ ਹੁੰਦੀ ਦੇਖੀ ਹੈ। ਸੋ ਤੁਸੀਂ ਬਾਰ-ਬਾਰ ਗਾਣਾ ਲਾ ਰਹੇ ਹੋ ਕਿ ਪੰਜਾਬ ਜਿਹੜਾ ਹੈ ਇਹ ਦਿੱਲੀ ਐਵੇਂ ਨਹੀਂ ਡੱਕ ਲੈਂਦਾ।
ਜਿਸ ਦਿਨ ਤੁਸੀਂ ਇੱਕ ਸੀ, ਜਿਸ, ਜਿਸ ਦਿਨ ਤੁਸੀਂ ਇਸ ਖਿੱਤੇ ਲਈ, ਇਸ ਖਿੱਤੇ ਲਈ, ਇਸ ਇਲਾਕੇ ਲਈ, ਇਸ, ਇਸ ਪੰਜਾਂ ਪਾਣੀਆਂ ਦੇ ਲਈ ਇਕੱਠੇ ਹੋ ਕੇ ਲੜੇ, ਜਿਸ ਦਿਨ ਤੁਸੀਂ ਇੱਕ ਮੁੱਠ ਹੋ ਕੇ ਲੜੇ, ਧਰਮਾਂ ਤੋਂ ਉੱਪਰ ਉੱਠੇ ਉੱਠ ਕੇ ਲੜੇ, ਉਸ ਦਿਨ ਤੁਸੀਂ ਦਿੱਲੀ ਵੀ ਦੱਬੀ। ਆ ਪਿੱਛੇ ਵੀ ਤੁਸੀਂ ਦੇਖਿਆ, ਗਾਂਹ ਵੀ ਦੇਖੋਗੇ, ਇਤਿਹਾਸ ਦੁਹਰਾਉਂਦੇ ਰਹੋਗੇ। ਇਕਜੁੱਟ ਹੋ ਕੇ ਇੱਕ ਗੱਲ ਨੂੰ ਜ਼ਰੂਰ ਛੱਡੀਏ, ਜਦੋਂ ਧੱਕਾ ਹੁੰਦਾ ਹੈ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹ ਮੈਂ ਮੰਨਦਾ ਕਿ ਜੇ ਉਹ ਪੰਜਾਬ ਦਾ ਤੇ ਉਹਦੇ ਨਾਲ ਖੜ ਜਾਣਾ ਚਾਹੀਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਮੈਂ ਫੇਰ ਦੁਬਾਰਾ ਆਪਣੇ ਛੋਟੇ ਵੀਰ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਜਰਾ ਇੱਕ ਵਾਰੀ ਫੇਰ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।